ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ Punjabi girls abroad Canada ਵਿੱਚ ਨਾ ਸੁਰੱਖਿਆ ਨਾ ਸਹਾਰਾ। ਅੱਜ ਅਸੀਂ ਗੱਲ ਕਰਾਂਗੇ ਉਹਨਾਂ ਪੰਜਾਬੀ ਕੁੜੀਆਂ ਬਾਰੇ ਜੋ ਵਿਦੇਸ਼ਾਂ ਵਿੱਚ, ਖਾਸ ਕਰਕੇ Canada ਵਿੱਚ, ਆਪਣੇ ਸੁਪਨਿਆਂ ਦੀ ਭਾਲ ਵਿੱਚ ਜਾਂਦੀਆਂ ਨੇ। ਪਰ ਸੁਪਨੇ ਜਿੰਨੇ ਚਮਕਦਾਰ ਦਿਖਾਈ ਦਿੰਦੇ ਨੇ, ਓਨੇ ਹੀ ਔਖੇ ਰਾਹ ਵੀ ਹੁੰਦੇ ਨੇ। ਸੀਮਾ, ਇੱਕ ਬਾਈ ਸਾਲ ਦੀ ਕੁੜੀ ਜੋ ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਤੋਂ Canada ਆਈ ਸੀ, ਆਪਣੇ ਪਰਿਵਾਰ ਦੀਆਂ ਉਮੀਦਾਂ ਦਾ ਬੋਝ ਚੁੱਕ ਕੇ। ਉਸ ਦਾ ਸੁਪਨਾ ਸੀ ਵੱਡੀ ਪੜ੍ਹਾਈ ਕਰਕੇ ਚੰਗੀ ਨੌਕਰੀ ਲੈਣ ਦਾ ਅਤੇ ਆਪਣੇ ਪਿੰਡ ਵਾਲਿਆਂ ਨੂੰ ਮਾਣ ਕਰਵਾਉਣ ਦਾ। ਪਰ ਜਦੋਂ ਉਹ Canada ਪਹੁੰਚੀ ਤਾਂ ਉਸ ਨੂੰ ਪਤਾ ਲੱਗਾ ਕਿ ਇੱਥੇ ਜ਼ਿੰਦਗੀ ਉਸ ਦੀਆਂ ਸੋਚਾਂ ਨਾਲੋਂ ਕਿਤੇ ਵੱਖਰੀ ਹੈ। ਸੀਮਾ ਨੂੰ ਸਭ ਤੋਂ ਪਹਿਲਾਂ ਰਹਿਣ ਦੀ ਜਗ੍ਹਾ ਦੀ ਸਮੱਸਿਆ ਨੇ ਘੇਰਿਆ। ਉਸ ਦੇ ਕੋਲ ਸੀਮਤ ਪੈਸੇ ਸਨ ਅਤੇ ਕਿਰਾਏ ਦੇ ਮਕਾਨ ਬਹੁਤ ਮਹਿੰਗੇ। ਇੱਕ ਸਸਤਾ ਬੇਸਮੈਂਟ ਲੈਣ ਤੋਂ ਬਾਅਦ ਉਸ ਨੂੰ ਅਹਿਸਾਸ ਹੋਇਆ ਕਿ ਉੱਥੇ ਨਾ ਸੁਰੱਖਿਆ ਸੀ, ਨਾ ਹੀ ਕੋਈ ਸਹਾਰਾ। ਰਾਤ ਨੂੰ ਡਰ ਲੱਗਦਾ ਸੀ ਅਤੇ ਗੁਆਂਢੀਆਂ ਦੀਆਂ ਨਜ਼ਰਾਂ 'ਚੋਂ ਅਜੀਬ ਜਿਹੀ ਬੇਗਾਨਗੀ ਮਹਿਸੂਸ ਹੁੰਦੀ ਸੀ। ਸੀਮਾ ਨੇ ਸੋਚਿਆ ਸੀ ਕਿ ਉਹ ਜਲਦੀ ਨੌਕਰੀ ਲੱਭ ਲਵੇਗੀ, ਪਰ ਉਸ ਦੀ ਪੜ੍ਹਾਈ ਅਤੇ ਤਜਰਬੇ ਨੂੰ ਕੈਨੇਡੀਅਨ ਮਾਰਕੀਟ 'ਚ ਮੁੱਲ ਨਹੀਂ ਸੀ ਮਿਲ ਰਿਹਾ। ਉਸ ਨੂੰ ਮਜਬੂਰਨ ਘੱਟ ਤਨਖਾਹ ਵਾਲੀਆਂ ਨੌਕਰੀਆਂ, ਜਿਵੇਂ ਕਿ ਸਟੋਰ ਤੇ ਕੈਸ਼ੀਅਰ ਜਾਂ ਰੈਸਟੋਰੈਂਟ 'ਚ ਸਰਵਰ ਦੀ ਨੌਕਰੀ ਕਰਨੀ ਪਈ। ਇਹ ਸਭ ਕੁਝ ਉਸ ਦੇ ਸੁਪਨਿਆਂ ਨਾਲ ਮੇਲ ਨਹੀਂ ਸੀ ਖਾਂਦਾ। ਇੱਕ ਰਾਤ ਜਦੋਂ ਉਹ ਰੈਸਟੋਰੈਂਟ ਤੋਂ ਦੇਰ ਨਾਲ ਘਰ ਪਰਤ ਰਹੀ ਸੀ, ਤਾਂ ਉਸ ਨੂੰ ਕੁਝ ਅਜਨਬੀਆਂ ਨੇ ਘੇਰ ਲਿਆ। ਉਸ ਦਾ ਦਿਲ ਡਰ ਨਾਲ ਧੜਕ ਰਿਹਾ ਸੀ। ਕਿਸੇ ਤਰ੍ਹਾਂ ਉਹ ਬਚ ਕੇ ਘਰ ਪਹੁੰਚੀ, ਪਰ ਉਸ ਰਾਤ ਤੋਂ ਬਾਅਦ ਉਸ ਦੇ ਮਨ 'ਚ ਡਰ ਦੀ ਇੱਕ ਸਥਾਈ ਛਾਪ ਛੱਡ ਗਈ। ਸੀਮਾ ਵਰਗੀਆਂ ਕਈ ਹੋਰ ਪੰਜਾਬੀ ਕੁੜੀਆਂ ਨੂੰ ਵੀ Canada 'ਚ ਇਹੋ ਜਿਹੀਆਂ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਪੰਜਾਬ 'ਚ ਰਹਿੰਦੇ ਹੋਏ ਉਹਨਾਂ ਨੂੰ ਵਿਦੇਸ਼ ਦੀ ਜ਼ਿੰਦਗੀ ਬਹੁਤ ਰੰਗੀਨ ਅਤੇ ਆਸਾਨ ਲੱਗਦੀ ਹੈ, ਪਰ ਜਦੋਂ ਉਹ ਇੱਥੇ ਪਹੁੰਚਦੀਆਂ ਨੇ ਤਾਂ ਹਕੀਕਤ ਨਾਲ ਸਾਹਮਣਾ ਹੁੰਦਾ ਹੈ। ਕਈ ਵਾਰ ਉਹਨਾਂ ਨੂੰ ਆਪਣੇ ਹੀ ਕਮਿਊਨਿਟੀ ਦੇ ਲੋਕਾਂ ਤੋਂ ਵੀ ਸਹਾਰਾ ਨਹੀਂ ਮਿਲਦਾ, ਜਿਵੇਂ ਕਿ ਸੀਮਾ ਦੀ ਸਹੇਲੀ ਮਨਪ੍ਰੀਤ, ਜਿਸ ਨੇ Canada 'ਚ ਆਪਣੇ ਰਿਸ਼ਤੇਦਾਰਾਂ ਕੋਲ ਰਹਿਣ ਦੀ ਉਮੀਦ ਨਾਲ ਆਈ ਸੀ, ਪਰ ਰਿਸ਼ਤੇਦਾਰਾਂ ਨੇ ਉਸ ਨੂੰ ਸਿਰਫ ਘਰ ਦੇ ਕੰਮਾਂ ਲਈ ਵਰਤਿਆ ਅਤੇ ਉਸ ਦੀ ਪੜ੍ਹਾਈ ਜਾਂ ਨੌਕਰੀ ਦੀ ਭਾਲ 'ਚ ਕੋਈ ਮਦਦ ਨਹੀਂ ਕੀਤੀ। ਮਨਪ੍ਰੀਤ ਨੂੰ ਇਹ ਅਹਿਸਾਸ ਹੋਇਆ ਕਿ ਵਿਦੇਸ਼ 'ਚ ਰਿਸ਼ਤੇ ਵੀ ਸਿਰਫ ਨਾਮ ਦੇ ਹੁੰਦੇ ਨੇ। ਉਸ ਨੂੰ ਆਪਣੇ ਆਪ ਨੂੰ ਸੰਭਾਲਣ ਲਈ ਦਿਨ-ਰਾਤ ਮਿਹਨਤ ਕਰਨੀ ਪਈ। ਇੱਕ ਵਾਰ ਜਦੋਂ ਉਹ ਨੌਕਰੀ ਦੀ ਭਾਲ 'ਚ ਸੀ, ਤਾਂ ਇੱਕ ਜਗ੍ਹਾ ਤੇ ਉਸ ਨੂੰ ਅਜਿਹੀਆਂ ਸ਼ਰਤਾਂ ਤੇ ਨੌਕਰੀ ਦੀ ਪੇਸ਼ਕਸ਼ ਹੋਈ ਜੋ ਨੈਤਿਕ ਤੌਰ ਤੇ ਗਲਤ ਸਨ। ਉਸ ਨੇ ਮਨ੍ਹਾ ਕਰ ਦਿੱਤਾ, ਪਰ ਇਸ ਤਰ੍ਹਾਂ ਦੇ ਤਜਰਬੇ ਨੇ ਉਸ ਦੇ ਮਨ 'ਚ ਇੱਕ ਅਜੀਬ ਜਿਹਾ ਡਰ ਅਤੇ ਨਿਰਾਸ਼ਾ ਪੈਦਾ ਕਰ ਦਿੱਤੀ।
Canada ਵਰਗੇ ਦੇਸ਼ 'ਚ, ਜਿੱਥੇ ਸੁਰੱਖਿਆ ਅਤੇ ਮੌਕਿਆਂ ਦੀ ਗੱਲ ਕੀਤੀ ਜਾਂਦੀ ਹੈ, ਅਜਿਹੀਆਂ ਘਟਨਾਵਾਂ ਪੰਜਾਬੀ ਕੁੜੀਆਂ ਦੇ ਸੁਪਨਿਆਂ ਨੂੰ ਚਕਨਾਚੂਰ ਕਰ ਦਿੰਦੀਆਂ ਨੇ। ਸਮੱਸਿਆ ਸਿਰਫ ਸੁਰੱਖਿਆ ਦੀ ਨਹੀਂ, ਸਗੋਂ ਸਮਾਜਿਕ ਸਹਾਰੇ ਦੀ ਵੀ ਹੈ। ਕਈ ਕੁੜੀਆਂ ਨੂੰ ਇਕੱਲੇਪਣ ਦਾ ਸਾਹਮਣਾ ਕਰਨਾ ਪੈਂਦਾ ਹੈ ਅਤੇ ਉਹਨਾਂ ਦੀਆਂ ਮੁਸ਼ਕਿਲਾਂ ਨੂੰ ਸਮਝਣ ਵਾਲਾ ਕੋਈ ਨਹੀਂ ਹੁੰਦਾ। ਇਹ ਸਭ ਕੁਝ ਉਹਨਾਂ ਦੇ ਮਾਨਸਿਕ ਸਿਹਤ ਤੇ ਵੀ ਅਸਰ ਪਾਉਂਦਾ ਹੈ ਅਤੇ ਕਈ ਵਾਰ ਉਹ ਡਿਪਰੈਸ਼ਨ ਦਾ ਸ਼ਿਕਾਰ ਹੋ ਜਾਂਦੀਆਂ ਨੇ। ਇਹ ਸਿਰਫ ਸੀਮਾ ਦੀ ਕਹਾਣੀ ਨਹੀਂ, ਸਗੋਂ ਹਜ਼ਾਰਾਂ ਪੰਜਾਬੀ ਕੁੜੀਆਂ ਦੀ ਹੈ ਜੋ Canada 'ਚ ਆਪਣੀ ਪਹਿਚਾਣ ਅਤੇ ਸੁਰੱਖਿਆ ਲਈ ਸੰਘਰਸ਼ ਕਰ ਰਹੀਆਂ ਨੇ। ਇੱਕ ਹੋਰ ਕੁੜੀ ਅਮਨਦੀਪ ਦੀ ਕਹਾਣੀ ਵੀ ਇਸ ਤੋਂ ਵੱਖਰੀ ਨਹੀਂ। ਅਮਨਦੀਪ ਦੇ ਮਾਪਿਆਂ ਨੇ ਉਸ ਨੂੰ ਪੜ੍ਹਾਈ ਲਈ Canada ਭੇਜਿਆ ਸੀ, ਪਰ ਉਸ ਦੀ ਕਾਲਜ ਦੀ ਫੀਸ ਅਤੇ ਰਹਿਣ ਦੇ ਖਰਚੇ ਪੂਰੇ ਕਰਨ ਲਈ ਉਸ ਨੂੰ ਦੋ-ਦੋ ਨੌਕਰੀਆਂ ਕਰਨੀਆਂ ਪਈਆਂ, ਇੱਕ ਸਟੋਰ ਤੇ ਦਿਨ ਵੇਲੇ ਅਤੇ ਰਾਤ ਨੂੰ ਇੱਕ ਫੈਕਟਰੀ 'ਚ। ਇਸ ਸਭ ਦੇ ਬਾਵਜੂਦ ਉਸ ਨੂੰ ਆਪਣੇ ਕਾਲਜ ਦੀ ਪੜ੍ਹਾਈ ਤੇ ਧਿਆਨ ਦੇਣਾ ਮੁਸ਼ਕਿਲ ਹੋ ਰਿਹਾ ਸੀ। ਇੱਕ ਦਿਨ ਜਦੋਂ ਉਹ ਰਾਤ ਨੂੰ ਫੈਕਟਰੀ ਤੋਂ ਵਾਪਸ ਆ ਰਹੀ ਸੀ, ਤਾਂ ਉਸ ਦਾ ਸਾਮਾਨ ਖੋਹਣ ਦੀ ਕੋਸ਼ਿਸ਼ ਕੀਤੀ ਗਈ। ਉਸ ਨੇ ਹਿੰਮਤ ਨਾਲ ਮੁਕਾਬਲਾ ਕੀਤਾ, ਪਰ ਇਸ ਘਟਨਾ ਨੇ ਉਸ ਦੇ ਮਨ 'ਚ ਇੱਕ ਡੂੰਘਾ ਡਰ ਪੈਦਾ ਕਰ ਦਿੱਤਾ। ਅਮਨਦੀਪ ਨੇ ਸੋਚਿਆ ਸੀ ਕਿ Canada ਵਿੱਚ ਉਸ ਨੂੰ ਸੁਰੱਖਿਆ ਮਿਲੇਗੀ, ਪਰ ਹਕੀਕਤ ਨੇ ਉਸ ਦੀਆਂ ਸੋਚਾਂ ਨੂੰ ਝੰਜੋੜ ਦਿੱਤਾ। ਕਈ ਵਾਰ ਇਹ ਕੁੜੀਆਂ ਨੂੰ ਸਥਾਨਕ ਪੁਲਿਸ ਜਾਂ ਅਥਾਰਟੀਆਂ ਤੇ ਵੀ ਭਰੋਸਾ ਨਹੀਂ ਹੁੰਦਾ, ਕਿਉਂਕਿ ਉਹਨਾਂ ਨੂੰ ਲੱਗਦਾ ਹੈ ਕਿ ਉਹਨਾਂ ਦੀਆਂ ਸਮੱਸਿਆਵਾਂ ਨੂੰ ਗੰਭੀਰਤਾ ਨਾਲ ਨਹੀਂ ਲਿਆ ਜਾਵੇਗਾ। ਇਸ ਤੋਂ ਇਲਾਵਾ ਭਾਸ਼ਾ ਦੀ ਸਮੱਸਿਆ ਵੀ ਇੱਕ ਵੱਡੀ ਰੁਕਾਵਟ ਹੁੰਦੀ ਹੈ। ਅਮਨਦੀਪ ਨੂੰ ਅੰਗਰੇਜ਼ੀ 'ਚ ਆਪਣੀਆਂ ਮੁਸ਼ਕਿਲਾਂ ਸਮਝਾਉਣ 'ਚ ਮੁਸ਼ਕਿਲ ਹੁੰਦੀ ਸੀ ਅਤੇ ਇਸ ਕਾਰਨ ਉਹ ਕਈ ਵਾਰ ਆਪਣੀਆਂ ਸਮੱਸਿਆਵਾਂ ਨੂੰ ਛੁਪਾਉਣ ਲੱਗ ਪਈ। ਇਹ ਸਭ ਕੁਝ ਉਸ ਦੀ ਮਾਨਸਿਕ ਅਤੇ ਸਰੀਰਕ ਸਿਹਤ ਤੇ ਅਸਰ ਪਾ ਰਿਹਾ ਸੀ। ਪੰਜਾਬੀ ਕੁੜੀਆਂ ਜੋ ਆਪਣੇ ਪਰਿਵਾਰਾਂ ਦੀਆਂ ਉਮੀਦਾਂ ਅਤੇ ਸੁਪਨਿਆਂ ਨੂੰ ਪੂਰਾ ਕਰਨ ਲਈ ਵਿਦੇਸ਼ ਜਾਂਦੀਆਂ ਨੇ, ਨੂੰ ਅਕਸਰ ਅਜਿਹੀਆਂ ਸਥਿਤੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ ਜਿੱਥੇ ਉਹ ਨਾ ਸੁਰੱਖਿਅਤ ਮਹਿਸੂਸ ਕਰਦੀਆਂ ਨੇ, ਨਾ ਹੀ ਉਹਨਾਂ ਨੂੰ ਕੋਈ ਸਹਾਰਾ ਮਿਲਦਾ ਹੈ। ਇਸ ਸਭ ਦੇ ਬਾਵਜੂਦ ਕੁਝ ਪੰਜਾਬੀ ਕੁੜੀਆਂ ਆਪਣੀ ਹਿੰਮਤ ਅਤੇ ਮਿਹਨਤ ਨਾਲ ਇਹਨਾਂ ਮੁਸ਼ਕਿਲਾਂ ਤੇ ਜਿੱਤ ਹਾਸਲ ਕਰਦੀਆਂ ਨੇ, ਜਿਵੇਂ ਕਿ ਸਿਮਰਨ, ਜੋ Canada 'ਚ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੀ ਉਮੀਦ ਨਾਲ ਆਈ ਸੀ। ਸਿਮਰਨ ਨੂੰ ਵੀ ਸ਼ੁਰੂ ਵਿੱਚ ਕਈ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪਿਆ। ਉਸ ਨੂੰ ਇੱਕ ਸਸਤੇ ਮਕਾਨ 'ਚ ਰਹਿਣਾ ਪਿਆ ਜਿੱਥੇ ਸੁਰੱਖਿਆ ਦੇ ਨਾਂ ਤੇ ਕੁਝ ਵੀ ਨਹੀਂ ਸੀ। ਉਸ ਨੂੰ ਰਾਤ ਨੂੰ ਨੌਕਰੀ ਤੋਂ ਵਾਪਸ ਆਉਂਦੇ ਸਮੇਂ ਹਮੇਸ਼ਾ ਡਰ ਲੱਗਦਾ ਸੀ। ਪਰ ਸਿਮਰਨ ਨੇ ਹਾਰ ਨਹੀਂ ਮੰਨੀ। ਉਸ ਨੇ ਆਪਣੀ ਪੜ੍ਹਾਈ ਤੇ ਧਿਆਨ ਦਿੱਤਾ ਅਤੇ ਨਾਲ ਹੀ ਆਪਣੀ ਕਮਿਊਨਿਟੀ 'ਚ ਸਕਾਰਾਤਮਕ ਲੋਕਾਂ ਨਾਲ ਜੁੜਨ ਦੀ ਕੋਸ਼ਿਸ਼ ਕੀਤੀ। ਉਸ ਨੇ ਕੁਝ ਸਥਾਨਕ ਸੰਸਥਾਵਾਂ ਨਾਲ ਸੰਪਰਕ ਕੀਤਾ ਜੋ ਵਿਦੇਸ਼ੀ ਵਿਦਿਆਰਥੀਆਂ ਦੀ ਮਦਦ ਕਰਦੀਆਂ ਸਨ।
ਇਹਨਾਂ ਸੰਸਥਾਵਾਂ ਨੇ ਉਸ ਨੂੰ ਨੌਕਰੀ ਦੀ ਭਾਲ 'ਚ ਮਦਦ ਕੀਤੀ ਅਤੇ ਸੁਰੱਖਿਆ ਦੇ ਮੁੱਦਿਆਂ ਤੇ ਸਲਾਹ ਦਿੱਤੀ। ਸਿਮਰਨ ਨੇ ਸਿੱਖਿਆ ਕਿ ਵਿਦੇਸ਼ 'ਚ ਸੁਰੱਖਿਅਤ ਰਹਿਣ ਲਈ ਆਪਣੇ ਹੱਕਾਂ ਬਾਰੇ ਜਾਣਕਾਰੀ ਹੋਣੀ ਜ਼ਰੂਰੀ ਹੈ। ਉਸ ਨੇ ਸਥਾਨਕ ਪੁਲਿਸ ਅਤੇ ਸਮਾਜਿਕ ਸੰਸਥਾਵਾਂ ਦੇ ਐਮਰਜੈਂਸੀ ਨੰਬਰ ਸੰਭਾਲ ਕੇ ਰੱਖੇ ਅਤੇ ਆਪਣੇ ਆਸ-ਪਾਸ ਦੇ ਮਾਹੌਲ ਨੂੰ ਸਮਝਣ ਦੀ ਕੋਸ਼ਿਸ਼ ਕੀਤੀ। ਸਿਮਰਨ ਦੀ ਹਿੰਮਤ ਅਤੇ ਸੂਝ-ਬੂਝ ਨੇ ਉਸ ਨੂੰ ਆਪਣੇ ਸੁਪਨਿਆਂ ਦੇ ਨੇੜੇ ਪਹੁੰਚਾਇਆ। ਉਸ ਨੇ ਨਾ ਸਿਰਫ ਆਪਣੀ ਪੜ੍ਹਾਈ ਪੂਰੀ ਕੀਤੀ, ਸਗੋਂ ਇੱਕ ਚੰਗੀ ਨੌਕਰੀ ਵੀ ਹਾਸਲ ਕੀਤੀ। ਪਰ ਸਿਮਰਨ ਵਰਗੀਆਂ ਕੁੜੀਆਂ ਦੀਆਂ ਕਹਾਣੀਆਂ ਅਪਵਾਦ ਹਨ। ਬਹੁਤ ਸਾਰੀਆਂ ਕੁੜੀਆਂ ਅਜੇ ਵੀ ਮੁਸ਼ਕਿਲਾਂ 'ਚ ਫਸੀਆਂ ਹੋਈਆਂ ਨੇ, ਜਿੱਥੇ ਉਹਨਾਂ ਨੂੰ ਨਾ ਸੁਰੱਖਿਆ ਮਿਲਦੀ ਹੈ, ਨਾ ਹੀ ਸਹਾਰਾ। ਸਿਮਰਨ ਦੀ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਹਿੰਮਤ ਅਤੇ ਸਹੀ ਜਾਣਕਾਰੀ ਨਾਲ ਮੁਸ਼ਕਿਲਾਂ ਤੇ ਜਿੱਤ ਪਾਈ ਜਾ ਸਕਦੀ ਹੈ। ਪਰ ਇਹ ਵੀ ਸੱਚ ਹੈ ਕਿ ਹਰ ਕੁੜੀ ਕੋਲ ਸਿਮਰਨ ਵਰਗੀ ਹਿੰਮਤ ਜਾਂ ਸਰੋਤ ਨਹੀਂ ਹੁੰਦੇ। ਇਹਨਾਂ ਸਾਰੀਆਂ ਕਹਾਣੀਆਂ ਦਾ ਸਬਕ ਇਹ ਹੈ ਕਿ ਵਿਦੇਸ਼ ਜਾਣ ਤੋਂ ਪਹਿਲਾਂ ਸਹੀ ਜਾਣਕਾਰੀ ਅਤੇ ਤਿਆਰੀ ਜ਼ਰੂਰੀ ਹੈ। ਪੰਜਾਬੀ ਕੁੜੀਆਂ ਨੂੰ ਚਾਹੀਦਾ ਹੈ ਕਿ ਉਹ ਆਪਣੇ ਹੱਕਾਂ, ਸੁਰੱਖਿਆ ਦੇ ਉਪਾਵਾਂ ਅਤੇ ਸਥਾਨਕ ਸੰਸਥਾਵਾਂ ਬਾਰੇ ਪੂਰੀ ਜਾਣਕਾਰੀ ਲੈਣ। ਸਾਨੂੰ ਆਪਣੀ ਕਮਿਊਨਿਟੀ 'ਚ ਵੀ ਇੱਕ ਦੂਜੇ ਦਾ ਸਹਾਰਾ ਬਣਨ ਦੀ ਲੋੜ ਹੈ, ਤਾਂ ਜੋ ਕੋਈ ਵੀ ਕੁੜੀ ਵਿਦੇਸ਼ 'ਚ ਇਕੱਲੀ ਨਾ ਮਹਿਸੂਸ ਕਰੇ। ਸਰਕਾਰਾਂ ਅਤੇ ਸੰਸਥਾਵਾਂ ਨੂੰ ਵੀ ਚਾਹੀਦਾ ਹੈ ਕਿ ਉਹ ਵਿਦੇਸ਼ੀ ਵਿਦਿਆਰਥੀਆਂ, ਖਾਸ ਕਰਕੇ ਕੁੜੀਆਂ ਲਈ ਸੁਰੱਖਿਅਤ ਮਾਹੌਲ ਅਤੇ ਸਹਾਰਾ ਪ੍ਰਦਾਨ ਕਰਨ। ਅਸੀਂ ਸਭ ਨੂੰ ਮਿਲ ਕੇ ਇਹ ਯਕੀਨੀ ਬਣਾਉਣਾ ਹੈ ਕਿ ਸਾਡੀਆਂ ਧੀਆਂ ਭੈਣਾਂ ਨੂੰ ਵਿਦੇਸ਼ 'ਚ ਨਾ ਸਿਰਫ ਸੁਰੱਖਿਆ ਮਿਲੇ, ਸਗੋਂ ਉਹਨਾਂ ਦੇ ਸੁਪਨਿਆਂ ਨੂੰ ਪੂਰਾ ਕਰਨ ਦਾ ਸਹਾਰਾ ਵੀ ਮਿਲੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।